ਅੱਛਾ, ਉਹ ਤਾਂ ਹਜੇ ਜਾ ਰਹੀ ਆ ਮੈਨੂੰ ਲੱਗਦਾ ਇੱਥੇ।
ਨਹੀਂ, ਉਹਨਾਂ ਨਿਕਲ ਜੂਗਾ ਪਾਣੀ। ਆਪਣੇ ਕਦੇ ਕੋਈ ਵੱਡ ਵਡੇਰਿਆਂ 'ਚ, ਕੋਈ ਬੁੜਿਆਂ 'ਚ ਕਿਸੇ ਨੇ ਚੜ੍ਹਦੇ ਨੂੰ ਪਾਣੀ ਚੜਿਆ?
ਨਹੀਂ ਭਾਈ, ਇਧਰ ਤਾਂ ਮੁਸ਼ਕਲ ਆ।
ਪਹਿਲਾਂ ਪਾਣੀ ਕਦੇ ਚੜ੍ਹਦੇ ਨੂੰ ਚੜਿਆ ਜੀ ਅੱਜ ਤੱਕ?
ਮੁਸ਼ਕਲ ਹੈ ਤੇਰਾ ਪਾਣੀ ਦਾ ਬਣਦਾ ਤੋਲਾਵਾਲ ਨੂੰ ਤੇ ਅਸਲ।
ਇਹ ਤੋਲਾਵਾਲ ਨਹੀਂ ਕਦੋਂ ਨਹੀਂ ਦਬਦੇ ਜੀ?
ਬਸ ਇੱਧਰ ਗਾਹਾਂ ਮੂਹਰੋਂ ਵੋਟਾਂ ਦੇ ਮਾਰੇ ਵੀ ਹਾਂ ਹੈਗੇ ਨੇ ਪੰਜ ਚਾਰ ਕੇ ਘਰ 'ਚ, ਬਸ ਉਹਨਾਂ ਵਿੱਚ ਹੀ।
ਹੂੰ।
ਠੀਕ ਹੈ।
ਪਾਣੀ ਤਾਂ ਇਹਨੂੰ ਜਾਂਦਾ ਹੁੰਦਾ।
ਹਾਂ, ਇੱਧਰ ਥੋੜੀ ਤਾਂ ਪਾਣੀ ਪਹਿਲਾਂ ਨਹੀਂ ਗਿਆ ਕਦੇ।
ਇਹ ਪਤਾ ਕੀ ਗੱਲ ਹੈ ਜੀ, ਨਾਲੇ ਤਾਂ ਇਹਨਾਂ ਨੇ ਸਾਡਾ ਪਿੰਡ ਬਦੀਨ ਕਰ ਰੱਖਿਆ, ਸੜਕ ਪੱਟ ਕੇ ਮਾਰਦੇ ਨੇ, ਦਸ ਸਾਲ ਸੜਕ ਨਹੀਂ ਬਣਦੀ। ਪਹਿਲਾਂ ਵੀ ਸਾਡੇ ਨਾਲ ਐਂ ਬਣੀ ਹੈ ਜੀ, ਸਾਡੇ ਪਿੰਡ ਨਾਲ।
ਇੱਧਰ ਬਾਟ ਬਾਹਲੀ ਬਣਦੀ ਨਾਲ ਇਹਦੇ ਨਾਲ।
ਇੱਧਰ ਹਾਂ ਜੀ।
ਪੈਂਦੀ ਹੈਗਾ, ਹਾਂ।
ਹਾਂ ਜੀ, ਛੇ ਸੱਤ ਕਿਲੋ।
ਇੱਧਰ ਸਾਰੀ ਮਤਲਬ ਢਾਈ ਕਿਲੋਮੀਟਰ ਬਾਟੀ ਬਣਦੀ ਆ, ਨਾਲੇ ਢਾਲ ਇੱਧਰ ਨਾਲੇ।
ਹਾਂ ਜੀ ਹਾਂ, ਨਾਲੇ ਹੋਰ ਹੈ ਜੀ ਤੇ
ਵੋਟਾਂ ਦਾ ਇੱਧਰ ਵੀ ਦੇਖਣ, ਉੱਧਰ ਵੀ ਦੇਖਣ।
ਹਾਂ, ਹੁਣ ਪੰਜ ਘਰਾਂ ਪਿੱਛੇ ਦੋ ਪਿੰਡ ਤਾਂ ਨਹੀਂ ਪਰੇਸ਼ਾਨ ਕਰਨੇ ਜੀ।
ਫੇਰ ਵੀ ਨਹੀਂ।
ਆਹ ਦਿੱਕਤ ਆ।
ਠੀਕ ਹੈ ਜੀ।
ਚੰਗਾ ਬਾਈ।
ਲਓ ਵੀ ਆਜੋ ਆਪਾਂ ਬਾਬੇ ਨੂੰ ਪੁੱਛਦੇ ਹਾਂ ਹਨਾ ਵੀ ਇਹ ਪਿੰਡ ਦੇ ਵਿੱਚ ਕਿੰਨੇ ਟੋਬੇ ਸੀਗੇ, ਤੇ ਉਹਨੇ ਸਾਰੀ ਡਿਟੇਲ ਦੇ ਵਿੱਚ ਗੱਲ ਦੱਸੀ ਹੈ ਵੀ ਇਹਦੇ ਇਹ ਪਿੰਡ ਦੇ ਵਿੱਚ ਇੰਨੇ ਟੋਬੇ ਸੀਗੇ ਤੇ ਉਹ ਸਾਰੇ ਟੋਬੇ ਹੁਣ ਕਿੱਧਰ ਗਏ। ਉਹ ਪਿੰਡ ਵਾਲੇ ਵੀ ਆਪਦੀ ਗੌਰ ਕਰਨ, ਇੱਧਰ ਉੱਧਰ ਭੱਜਣ ਨਾਲੋਂ ਟੋਬਿਆਂ ਦਾ ਤਾਂ ਪਤਾ ਕਰ ਲਓ ਵੀ ਤੁਹਾਡੇ ਟੋਬੇ ਕਿੱਥੇ ਨੇ। ਆਲੇ ਦੁਆਲੇ ਪਿੰਡ ਦੇ ਟੋਬੇ ਹੀ ਟੋਬੇ ਸੀਗੇ।
ਨਹੀਂ, ਐਂ ਦੱਸ ਹੁੰਦੇ ਕਿੰਨੇ ਤੇ? ਪੰਜ ਹੁੰਦੇ ਤੇ।
ਇੱਥੇ ਇੱਥੋਂ ਚੱਲ ਪਾ।
ਹਾਂ।
ਆਏ ਪਿੰਡ ਦੇ ਆਲੇ ਦੁਆਲੇ।
ਹਾਂ।
ਇੱਥੇ ਆ ਕੇ ਖਤਮ ਹੋ ਗਿਆ ਤੇ ਟੋਪੀ ਟੋਪੇ।
ਪੰਜ ਸੀ ਹੈਗੇ ਤੇ।
ਆਰਾਮ ਨਾਲ ਜਾ ਕੇ ਭਾਵੇਂ
ਹੁਣ ਬਾਬਾ ਤੁਸੀਂ ਸੁਖੀ ਹੋ ਕਿ ਦੁਖੀ ਹੋ ਜਦੋਂ ਆਹ ਤੀਜੇ ਦਿਨ ਬਾਰ ਪੱਟੀ ਰੱਖਦੇ ਨੇ? ਸਹੀ ਸਹੀ ਦੱਸੀ ਦਿਲ ਤੇ ਹੱਥ ਧਰ ਕੇ।
ਹੁਣ ਤਾਂ ਛੇੜੇ ਹੀ ਨਾ ਛੇੜ, ਦੁਖੀ ਆ।
ਪੂਰੇ ਦੁਖੀ ਹੋ?
ਪੂਰੇ।
ਪਾਣੀ ਦਾ ਤੁਹਾਡਾ ਪਤਾ ਨਹੀਂ ਲੰਘੂ ਪਤਾ ਨਹੀਂ ਨਾ, ਬਦੀਨ ਕਰ ਖਾਣਾ ਲੰਘਦਾ ਨਹੀਂ ਬਾਈ। ਉਧਰ ਸਾਡੇ ਕਿ ਨਹੀਂ ਜਾ ਕੇ ਯਾਰ ਨਵੀਂ ਸੜਕ ਉਹਦੀ ਪੱਟੀ ਮੇਸ ਕਰਕੇ ਇਹਨਾਂ ਨੇ।
ਐਂ ਦੱਸੋ ਬਾਈ ਤੁਸੀਂ ਇੱਕ ਗੱਲ, ਕਦੇ ਕਿਸੇ ਨੇ ਦੇਖਿਆਗਾ ਵੀ ਬੰਦਾ ਵੀ ਤੁਸੀਂ ਜਖੇਪਲ ਨੂੰ ਜਾਓ, ਰਾਹ ਚੋਂ ਮੁੜ ਕੇ ਫੇਰ ਤੋਲ ਵਿੱਚ ਦੀ ਫੇਰ ਜਖੇਪਲ ਨੂੰ ਜਾਓ।
ਚੜ੍ਹਦੇ ਕਿ ਨਹੀਂ ਪਾਣੀ ਜਾਂਦਾ ਦੇਖਿਆ ਆਪਾਂ ਨੇ ਕਦੇ?
ਇਹ ਸਾਰੇ ਪੈਂਦੇ ਜਾਂਦੇ ਵੋਟਾਂ ਦੇ ਢੱਕ
ਉਹੀ ਗੱਲ ਹੈ ਬਾਈ, ਸਾਡੇ ਪਿੰਡ ਤਾਂ ਚਾਹੇ ਸਾਡਾ ਜਿਵੇਂ ਕਹਿੰਦੇ ਨੇ ਕੁਛ ਲੱਗ ਜੇ।
ਐਂ ਦੱਸੋ ਬਾਈ, ਸਾਡੇ ਸਾਡੇ ਪਿੰਡ ਕਿਹੜੀ ਦੱਬਣ ਦਾ ਹੱਕ ਹੈਗਾ?
ਉਰੋਂ ਤੁਸੀਂ ਐ ਲਾ ਲਓ, ਪਹਿਲਾਂ ਇਹ ਘੱਟੋ ਘੱਟ ਦੋ ਕਿਲੋਮੀਟਰ ਇੱਧਰ ਲੈ ਕੇ ਜਾਂਦੇ ਨੇ। ਹਾਂ, ਤੋਲਾ ਬਾਲਕ ਨਹੀਂ ਜਾਣਾ ਚਾਹੀਦਾ ਇਹਦਾ ਪਾਣੀ।
ਜਾਂਦਾ ਨਾ।
ਨਾਲੇ ਤਾਂ ਅਸੀਂ ਸੌਖੇ ਤੇ।
ਹਾਂ।
ਨਹੀਂ, ਉਧਰ ਲੈ ਕੇ ਗਏ ਨੇ, ਫੇਰ ਮੁੜ ਕੇ ਲਿਆਏ ਨੇ, ਫੇਰ ਜਖੇਪਲ ਨੂੰ ਗਏ ਨੇ।
ਹਾਂ।
ਸਿੱਧਾ ਜਾਊਗਾ ਨਾ।
ਇਹਨਾਂ ਨੇ ਬਾਈ ਨਾਲੇ ਹੋਰ ਹੈ, ਨਾਲੇ ਤਾਂ ਤੁਹਾਡਾ ਪਿੰਡ ਬਦੀਨ ਕਰਕੇ ਮਾਰ ਰੱਖਿਆ, ਨਾਲੇ ਸਾਡੇ ਪਿੰਡ ਨੂੰ ਤੰਗ ਕਰੀ ਜਾਂਦੇ ਨੇ। ਜਿਹੜੇ ਰਾਹ ਵਾਲੇ ਨੇ ਉਹ ਉਦੋਂ ਵੱਧ ਤੰਗ ਹੁੰਦੇ ਨੇ। ਹੂੰ।
ਬੁਰਾ ਹਾਲ ਆ ਬਾਈ।
ਠੀਕ ਹੈ।
ਠੀਕ ਹੈ ਜੀ, ਧੰਨਵਾਦ। ਆ ਆ ਖੱਡਿਆਂ ਨੇ ਬਰੂ ਨੇ ਬੰਦਾ ਮਾਰਿਆ ਹੋਇਆ, ਤੈਨੂੰ ਪਤਾ? ਤੋਲਾਵਾਲ ਦਾ ਮੁੰਡਾ ਸੀ ਆ, ਕੀ ਅੱਡੇ ਅੱਡੇ ਖੱਡੇ ਜਿਹੜੇ ਆ ਇਹਨਾਂ ਦੇ ਸੀਵਰੇਜਾਂ ਨੇ ਬੰਦਾ ਵੀ ਲੈ ਲਿਆ ਜੀ।
ਕਿਵੇਂ ਵੀ ਕਿਵੇਂ ਪਾਣੀ ਪੂਣੀ ਨਿਕਲ ਜੂਗਾ? ਹੈ
ਹਲੇ ਸਮਝੇ ਗੱਲ ਕੀ ਕਹਿੰਦੇ।
ਵੀ ਜਿਹੜੀ ਹੁਣ ਆਪਣੀ ਸੀਵਰੇਜ ਹੈਗੀ, ਇਹ ਦੂਜੀ ਦੱਬ ਰਹੇ ਨੇ ਨਵੀਆਂ ਪਾਈਪਾਂ 'ਚ।
ਹਾਂਜੀ ਹਾਂਜੀ।
ਵੀ ਇਹ ਪਾਣੀ ਦੇ ਹੁਣ ਨਿਕਲਣ ਦੇ ਚਾਂਸ ਲੱਗਦੇ ਨੇ ਹੁਣ ਨਿਕਲ ਜਾਣਗੇ?
ਮਾੜਾ
ਨਿਕਲ ਜੂ ਪਾਣੀ, ਪੂਰਾ ਕਰ ਲੋ।
ਨਹੀਂ, ਚੜਦੇ ਕਿ ਨਹੀਂ ਪਾਣੀ ਵਗ ਜੂ ਜੀ? ਪਹਿਲਾਂ ਤਾਂ ਗਿਆ ਨਹੀਂ ਸੀ, ਪਹਿਲਾਂ ਤਾਂ ਰਾਹ 'ਚ ਹੀ।
ਕਹਿੰਦੇ ਉਹ ਤਾਂ ਤੁਹਾਡੀ ਮੈਂ ਆਪ ਮੰਨਦਾ ਗੱਲ।
ਹਾਂ ਜੀ ਹਾਂ।
ਰਾਜ ਇਸ ਗੱਲ ਤੇ ਆਪ ਪਾਣੀ ਤਾਂ ਇਹ ਜਾਣਾ ਚਾਹੀਦਾ ਨਾ।
ਹਾਂ।
ਹਾਂ ਜੀ, ਪਾਣੀ ਤੋਲਾ ਵਾਲ ਕਿ ਨਹੀਂ ਜਾਣਾ ਚਾਹੀਦਾ ਜੀ।
ਠੀਕ ਹੈ ਜੀ।
ਇਹ ਤਾਂ ਗਲਤ ਹੈ, ਇਹ ਪਹਿਲਾਂ ਵੀ ਗਲਤ ਕਰਿਆ।
ਤੁਸੀਂ ਐ ਹਿਸਾਬ ਲਾ ਲਓ ਜੀ, ਤੁਸੀਂ ਇਹ ਦੇਖ ਲਓ ਜੀ ਹਨਾ, ਤੁਹਾਡਾ ਪਿੰਡ ਹੈ, ਪਾਣੀ ਆਪਾਂ ਕਹਿੰਦੇ ਵੀ ਨਿਕਲਣਾ ਚਾਹੀਦਾ, ਪਰ ਸਾਡਾ ਜੀ ਧਾਲੀਵਾਲ ਵਾਸ ਹੈ।
ਨਹੀਂ ਹੈ ਹੋਰ ਹੈ ਜੀ ਬਾਬਾ ਜੀ, ਸਰਕਾਰ ਆਪਣੀ ਇਹ ਕਹਿੰਦੀ ਹੈ ਵੀ ਜਿਹੜੇ ਗਲਤ ਕੰਮ ਹੋਏ ਨੇ ਉਹ ਸਹੀ ਕਰਾਂਗੇ।
ਤੁਸੀਂ ਐ ਸੋਚੋ ਜੀ, ਤੁਹਾਡਾ ਪਹਿਲਾਂ ਸਾਰਾ ਪਿੰਡ ਪੱਟਦਾ ਜੀ ਆਹ, ਫੇਰ ਉਧਰੋਂ ਪਹਿਲਾਂ ਲੈ ਕੇ ਗਏ ਨੇ, ਦੁਬਾਰੇ ਮੋੜ ਕੇ ਲਏ ਨੇ।
ਹਾਂ ਹਾਂ ਹਾਂਜੀ ਹਾਂਜੀ ਠੀਕ।
ਉਰੋਂ ਛੇ ਕਿਲੋਮੀਟਰ ਸਾਡਾ ਪਿੰਡ ਬਣਦਾ ਤੇ ਉਧਰ ਤਿੰਨ ਕਿਲੋਮੀਟਰ ਹੈ ਜੀ।
ਹਾਂਜੀ।
ਹੁਣ ਛੇ ਕਿਲੋਮੀਟਰ ਘੱਟ ਹੁੰਦਾ ਕਿ ਤਿੰਨ ਘੱਟ ਹੁੰਦਾ?
ਉਹ ਤਾਂ ਆਪਾਂ ਸਮਝਦੇ ਹਾਂ, ਜਦੋਂ ਹੁਣ ਮੰਨ ਨਹੀਂ ਰਿਹਾ।
ਖਰਚਾ ਵੀ ਤੇ ਦੁੱਗਣਾ ਰਿਹਾ ਜੀ।
ਦੁੱਗਣਾ ਖਰਚਾ, ਪਾਣੀ ਦਾ ਪਾਣੀ ਦਾ ਮੂੰਹਾਂ ਨਹੀਂ ਹੈਗਾ।
ਉਧਰ ਪਾਣੀ ਸਿੱਧਾ ਜਾਊ ਜੀ, ਇਧਰੋਂ ਮੋਟਰਾਂ ਨਾਲ ਡੰਪ ਕਰਨਗੇ, ਐ ਸੱਟਣਗੇ ਮੋਟਰਾਂ ਨਾਲ, ਪਹਿਲਾਂ ਵੀ ਡੇਗਦੇ ਰਹੇ ਨੇ।
ਇਹਦਾ ਤਾਂ ਆਪਦੇ ਆਪ ਜਾਂਦਾ ਨਾਲੇ।
ਉਧਰ ਸਿੱਧਾ ਜਾਂਦਾ ਜੀ।
ਹਾਂਜੀ, ਸਹੀ ਗੱਲ ਹੈ।
ਗੱਲ ਕਰਦੇ ਆ ਮੈਂ ਵੀ ਪਹਿਲਾਂ ਨਹੀਂ ਜਦੋਂ ਪਾਣੀ ਗਿਆ ਜੀ, ਹੁਣ ਕਿੱਥੋਂ ਵਗ ਜੂਗਾ?
ਐ ਵਾਧੂ ਆ ਪਟਾਈ ਜਾਂਦੇ ਨੇ ਸੜਕਾਂ, ਹੋਰ ਸੜਕਾਂ ਪੱਟੀ ਜਾਂਦੇ ਥਾਂ ਥਾਂ ਤੇ।
ਨਾਲੇ ਤਾਂ ਜੀ ਇਹ ਸੋਨੂੰ ਬਦੀਨ ਕਰਦੇ ਨੇ। ਹਾਂ ਜੀ ਹਾਂ, ਤੋਲਾ ਵਾਲਕ ਨਹੀਂ ਪਤਾ ਨਹੀਂ ਕਾਹਤੋਂ ਨਹੀਂ ਕੱਢਦੇ ਹੈਗੇ ਜੀ।
ਆ ਹੁਣ ਕੋਈ ਪਤਾ ਨਹੀਂ ਕੋਈ ਕਾਹਤੋਂ ਨਹੀਂ ਕੱਢਦੇ।
ਖਬਰ ਹੈ ਉਧਰ ਕੀ ਡਰ ਲੱਗਦਾ ਇਹਨਾਂ ਨੂੰ।
ਆ ਹੁਣ
ਹੂੰ, ਇਹ ਕਾਹਨੂੰ ਸਾਰਾ ਬਾਬਾ ਰੌਲੀ ਵੋਟਾਂ ਦਾ ਇਹ।
ਉਹੀ ਗੱਲ ਆ, ਉੱਥੋਂ ਸਿੱਧੀ ਕਰ ਦੇਣ ਬਾਣਾ ਵਿੱਚ ਦੀ।
ਹੂੰ
ਹਾਂ, ਬਾਣਾ ਬੀਜ ਨਹੀਂ ਚਾਹਿਆ, ਸੜਕ ਲੈ ਜਾਣ ਤੋਲਾਵਾਲ
ਹਾਂ,
ਨਹੀਂ, ਸੜਕ ਜੇ ਨਾਲ ਜਾਣਾ ਤਾਂ ਉੱਧਰੋਂ ਸਿੱਧੀ ਖੇਤਾਂ ਖੇਤਾਂ ਵਿੱਚ ਦੀ ਵੀ ਜਾ ਸਕਦਾ ਨਾ, ਸਿੱਧਾ ਛੇਤੀ ਪਊਗਾ ਉੱਧਰ,
ਵਾਲੀ ਸੜਕ।
ਮੋਟਰ ਲਾਉਣ ਦੀ ਲੋੜ ਨਹੀਂ ਹੈ, ਨਾਲੇ ਜਾ ਪਊਗਾ।
ਹਾਂ, ਨਾਲੇ ਢਾਲ ਬਣ ਜੂ ਬਾਬਾ।
ਆਪਦੇ ਆਪ ਹੀ ਜਾਊਗਾ ਬਸ। ਹਾਂ,
ਹੋਰ ਬਾਬਾ, ਉਦੋਂ ਲੋਕ ਟੋਬੇ ਰੋਕੀ ਗਏ ਨੇ, ਹੁਣ ਟੋਬਿਆਂ 'ਚ ਪਾਣੀ ਨਹੀਂ ਜਾਂਦਾ। ਇਹਦੇ ਪਾਈਪਾਂ ਨਾਲ ਹੀ ਜਦੋਂ ਮੀਂਹ ਦਾ ਖੁੱਲਾ ਪਾਣੀ ਕਿੱਥੇ ਵਗ ਜੂਗਾ ਉਦੋਂ?
ਤੇ ਭਾਈ ਪਤਾ ਹੀ ਨਹੀਂ ਕੋਈ ਤਾਂ, ਜਿਹੜਾ ਉੱਤੇ ਆ
ਇਹਨੇ ਗਵਰਨਮੈਂਟ ਹੀ ਬੰਨੀ ਫਿਰਦੇ ਆ ਇਹਨੂੰ ਦੇਖੋ।
ਹੂੰ,
ਕੋਈ ਰਾਜ ਕਰਦਾ ਉਹ ਬਸ ਇੱਥੋਂ ਸੜਕਾਂ ਪਟਾ ਦਿੰਦਾ।
ਸਹੀ ਗੱਲ ਹੈ ਜੀ। ਹਾਂ,
ਆ ਹੁਣ
ਸਹੀ ਗੱਲ ਹੈ,
ਪਿੰਡ ਨਾਲੇ ਤੁਸੀਂ ਪਿੰਡ ਵਾਲੇ ਔਖੇ ਹੋ, ਨਾਲੇ ਅਸੀਂ ਪਿੰਡ ਵਾਲੇ ਔਖੇ ਹਾਂ।
ਜੇ ਆਪਾਂ ਕਹੀਏ ਭਗਵੰਤ ਮਾਨ ਦੀ ਕਿੱਥੇ ਪੁੱਗਣ ਦਿੰਦੇ ਹੋਣਗੇ।
ਸਹੀ ਗੱਲ ਹੈ ਜੀ। ਹਾਂ
ਆ ਹੋਰ ਹੀ ਨਹੀਂ ਬਾਂਦਰ ਲੋਟ ਆਉਂਦੇ ਵੱਡੇ ਵੱਡੇ।
ਹਾਂ ਜੀ ਹਾਂ।
ਬਈ ਸਾਡੀ ਬੇਨਤੀ ਹੈਗੀ ਹੈ ਨਾ ਸਾਰੇ ਆਪਣੇ ਜਿਹੜੇ ਵੀ ਸਰੋਤੇ ਆਪਾਂ ਨੂੰ ਦੇਖਦੇ ਨੇ, ਵੀ ਜਿਹੜੀ ਸਾਡੀ ਵੀਡੀਓ ਬਈ ਯਾਰ ਅਸੀਂ ਬਹੁਤ ਦੁਖੀ ਆਂਗੇ, ਬਹੁਤ ਪਰੇਸ਼ਾਨ ਆਂਗੇ, ਵੀ ਸਾਡੀ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਯਾਰ ਭਗਵੰਤ ਮਾਨ ਤੱਕ ਪਹੁੰਚ ਸਕੇ ਤੇ ਮਾਨ ਸਾਹਿਬ ਇਹ ਤੇ ਸਹੀ ਐਕਸ਼ਨ ਲੈਣ ਤੇ ਜਿਹੜਾ ਇਹ ਕੰਮ ਗਲਤ ਕੰਮ ਹੋ ਰਿਹਾ ਇਹਨੂੰ ਸਹੀ ਦਿਸ਼ਾ ਵੱਲ ਕੰਮ ਨੂੰ ਮੋੜਨ। ਤੇ ਬਈ ਹੱਥ ਬੰਨ੍ਹ ਕੇ ਬੇਨਤੀ, ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮਾਨ ਸਾਹਿਬ ਤੱਕ ਸਾਡੀ ਵੀਡੀਓ ਜ਼ਰੂਰ ਪਹੁੰਚ ਜੇ।